ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡ ਧੁਲੇਤਾ, ਥਾਣਾ ਗੁਰਾਇਆ ਵਿਖੇ ਅੱਜ ਸਵੇਰੇ ਪ੍ਰਸ਼ਾਸਨ ਵੱਲੋਂ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਨਾਲ ਬਣੀ ਗੁਰੂ ਰਵਿਦਾਸ ਜੀ ਕਮਿਊਨਿਟੀ ਹਾਲ ਦੀ ਚਾਰ ਦੀਵਾਰੀ ਨੂੰ ਢਾਹ ਦਿੱਤਾ ਗਿਆ, ਜਿਸ ਕਾਰਨ ਇਲਾਕੇ ਦੀਆਂ ਸੰਗਤਾਂ ਵਿੱਚ ਭਾਰੀ ਰੋਸ ਫੈਲ ਗਿਆ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਪਿੰਡ ਧੁਲੇਤਾ ਵੱਲ ਇਕੱਠੀਆਂ ਹੋਣੀਆਂ ਸ਼ੁਰੂ ਹੋ ਗਈਆਂ, ਜਿਨ੍ਹਾਂ ਦੀ ਅਗਵਾਈ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਵੱਲੋਂ ਕੀਤੀ ਜਾ ਰਹੀ ਸੀ, ਜਿਸ ਕਾਰਨ ਪੁਲਿਸ ਵੱਲੋਂ ਬਹੁਜਨ ਸਮਾਜ ਪਾਰਟੀ ਦੇ ਨਾਮਵਰ ਆਗੂਆਂ ਨੂੰ ਸਮੇਤ ਪਿੰਡ ਵਾਸੀਆਂ ਅਤੇ ਔਰਤਾਂ ਦੇ ਜਬਰੀ ਡਿਟੇਨ ਕਰ ਲਿਆ ਗਿਆ ਅਤੇ ਉਹਨਾਂ ਨੂੰ ਬੱਸਾਂ ਵਿੱਚ ਲੱਦ ਕੇ ਗੁਰਾਇਆ ਅਤੇ ਪੁਲਿਸ ਚੌਂਕੀ ਦੁਸਾਂਝ ਕਲਾਂ ਵਿਖੇ ਲਿਜਾਇਆ ਗਿਆ। ਡਿਟੇਨ ਕੀਤੇ ਗਏ ਆਗੂਆਂ ਵਿੱਚ ਤੀਰਥ ਰਾਜਪੁਰਾ, ਖੁਸ਼ੀ ਰਾਮ, ਗੁਲਸ਼ਨ ਕੁਮਾਰ, ਸੁਖਵਿੰਦਰ ਬਿੱਟੂ, ਰਾਜਾ ਰੁੜਕਾ, ਮਹਿੰਦਰ ਤੇਂਗ, ਕੁਲਵੰਤ ਧੁਲੇਤਾ, ਅੰਮ੍ਰਿਤਪਾਲ ਤੇਂਗ, ਭੁਪਿੰਦਰ ਘੁੜਕਾ, ਅਸ਼ੋਕ ਰੱਤੂ, ਦਇਆ ਸ਼ੰਕਰ ਸ਼ਾਮਲ ਸਨ। ਜਿਸ ਬਾਰੇ ਪਤਾ ਲੱਗਣ ਤੇ ਬਹੁਜਨ ਸਮਾਜ ਪਾਰਟੀ ਦੇ ਆਗੂਆਂ ਅਤੇ ਵਰਕਰਾਂ ਵੱਲੋਂ ਪੁਲਿਸ ਚੌਂਕੀ ਦੁਸਾਂਝ ਕਲਾਂ ਦਾ ਘਿਰਾਓ ਕੀਤਾ ਗਿਆ ਅਤੇ ਪੰਜਾਬ ਸਰਕਾਰ, ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ। ਉਧਰ ਬਸਪਾ ਪੰਜਾਬ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਵੱਲੋਂ ਪਾਰਟੀ ਵੱਲੋਂ ਬਲਵਿੰਦਰ ਕੁਮਾਰ, ਗੁਰਮੇਲ ਚੁੰਬਰ ਅਤੇ ਜਗਦੀਸ਼ ਸ਼ੇਰਪੁਰੀ ਦੀ ਟੀਮ ਬਣਾ ਕੇ ਉਹਨਾਂ ਨੂੰ ਮੌਕੇ ਤੇ ਭੇਜਿਆ ਗਿਆ, ਜਿਨ੍ਹਾਂ ਨੇ ਇਸ ਰੋਸ ਧਰਨੇ ਦੀ ਅਗਵਾਈ ਕੀਤੀ ਅਤੇ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਪਰ ਇਹ ਗੱਲਬਾਤ ਬੇਨਤੀਜਾ ਰਹੀ। ਪੁਲਿਸ ਵੱਲੋਂ ਡਿਟੇਨ ਕੀਤੇ ਗਏ ਸਾਰੇ ਆਗੂਆਂ ਅਤੇ ਵਰਕਰਾਂ ਨੂੰ ਰਿਹਾ ਕਰ ਦਿੱਤਾ ਗਿਆ। ਉਪਰੰਤ ਅਵਤਾਰ ਸਿੰਘ ਕਰੀਮਪੁਰੀ ਪੁਲਿਸ ਚੌਂਕੀ ਦੁਸਾਂਝ ਕਲਾਂ ਵਿਖੇ ਪਹੁੰਚੇ ਅਤੇ ਪੰਜਾਬ ਸਰਕਾਰ ਦੀ ਇਸ ਕਾਰਵਾਈ ਦੀ ਨਿੰਦਾ ਕਰਦੇ ਹੋਏ ਕਿਹਾ ਕਿ ਇਸ ਮਸਲੇ ਦਾ ਹੱਲ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਦੀਆਂ ਭਾਵਨਾਵਾਂ ਦੇ ਅਨੁਸਾਰ ਕੀਤਾ ਜਾਵੇਗਾ, ਮੁੱਖ ਮੰਤਰੀ ਦੀਆਂ ਭਾਵਨਾਵਾਂ ਦੇ ਅਨੁਸਾਰ ਨਹੀਂ। ਉਹਨਾਂ ਨੇ ਪੁਲਿਸ ਵੱਲੋਂ ਡਿਟੇਨ ਕੀਤੇ ਗਏ ਆਗੂਆਂ ਅਤੇ ਵਰਕਰਾਂ ਦਾ ਹਾਰ ਪਾ ਕੇ ਹੌਸਲਾ ਵਧਾਇਆ। ਇਸ ਸੰਬੰਧੀ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਕੱਲ੍ਹ ਪਿੰਡ ਨੰਗਲ ਫਿਲੌਰ ਵਿਖੇ ਇੱਕ ਵਿਸ਼ਾਲ ਮੀਟਿੰਗ ਇਸ ਮਾਮਲੇ ਵਿੱਚ ਕੀਤੀ ਜਾਵੇਗੀ, ਜਿਸ ਵਿੱਚ ਅਗਲਾ ਐਲਾਨ ਕੀਤਾ ਜਾਵੇਗਾ। ਇਸ ਮੌਕੇ ਤੇ ਬਲਵਿੰਦਰ ਕੁਮਾਰ, ਸੁਸ਼ੀਲ ਕੁਮਾਰ ਵਿਰਦੀ, ਰਾਮ ਸਰੂਪ ਸਰੋਏ, ਪ੍ਰਦੀਪ ਮੱਲ, ਦੇਸਰਾਜ ਜਮਾਲਪੁਰੀ, ਜਗਦੀਸ਼ ਸ਼ੇਰਪੁਰੀ, ਗੁਰਮੇਲ ਚੁੰਬਰ ਸਮੇਤ ਵੱਡੀ ਗਿਣਤੀ ਵਿੱਚ ਵਰਕਰ ਹਾਜ਼ਰ ਸਨ।
ਪਿੰਡ ਧੁਲੇਤਾ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰ ਦੇ ਉੱਪਰ ਪੰਜਾਬ ਸਰਕਾਰ ਨੇ ਜੋ ਹਮਲਾ ਕਰਵਾਇਆ, ਦੀਵਾਰਾਂ ਤੋੜੀਆਂ, ਗੁਰੂ ਘਰ ਦੀਆਂ ਦੀਵਾਰਾਂ ਦੀਵਾਰਾਂ ਨੂੰ ਡਿਮੋਲਿਸ਼ ਕੀਤਾ, ਮੈਂ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਪੰਜਾਬ ਸਰਕਾਰ ਦੇ ਇਸ ਜਾਬਰ ਰਵੱਈਏ ਦੀ ਨਿੰਦਾ ਕਰਦਾ ਔਰ ਜੋ ਗੁਰੂ ਰਵਿਦਾਸ ਦੇ ਪ੍ਰਤੀ ਪੰਜਾਬ ਦੇ ਮੁੱਖ ਮੰਤਰੀ ਆਮ ਪਾਰਟੀ ਦੇ ਸਰਕਾਰ ਦੇ ਅੰਦਰ ਨਫ਼ਰਤ ਆ, ਕਿਉਂਕਿ ਖੁਰਾਲਗੜ੍ਹ ਸਾਹਿਬ 'ਚ ਵੀ ਸ਼ਰਾਬ ਦੇ ਠੇਕੇ ਖੋਲ੍ਹੇ ਹੋ ਆ, ਜਿੱਥੇ ਸੰਗਤਾਂ ਸ਼ਰਧਾ ਨਾਲ ਜਾਂਦੀਆਂ, ਇਹ ਉਹਨੂੰ ਨਸ਼ੇ ਦੇ ਕੇਂਦਰ ਵਜੋਂ ਡਿਵੈਲਪ ਕਰ ਰਹੇ ਆ। ਤੋ ਇਹ ਇਸ ਤੋਂ ਇਲਾਵਾ ਇਹਨਾਂ ਨੇ ਪਹਿਲਾਂ ਕਰਤਾਰਪੁਰ ਦੇ ਵਿੱਚ ਵੀ ਗੁਰੂ ਰਵਿਦਾਸ ਘਰਾਂ ਦੇ ਵਿੱਚ ਡਿਸਪਿਊਟ ਪੈਦਾ ਕੀਤਾ, ਹੁਸ਼ਿਆਰਪੁਰ ਜ਼ਿਲ੍ਹੇ 'ਚ ਵੀ ਇਹ ਜਗ੍ਹਾ ਜਗ੍ਹਾ ਡਿਸਪਿਊਟ ਪੈਦਾ ਕਰਕੇ ਫਿਰ ਇਹ ਸਰਕਾਰੀ ਜ਼ਬਰ ਦਾ, ਪੁਲਿਸ ਤੰਤਰ ਦਾ ਇਸਤੇਮਾਲ ਕਰਕੇ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਤੇ ਜ਼ੁਲਮ ਜ਼ਬਰ ਕਰਦੇ ਆ। ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਸਰਕਾਰ ਦੇ ਇਸ ਜ਼ਬਰ ਦੀ ਨਿੰਦਾ ਕਰਦੇ ਆ। ਕੱਲ ਠੀਕ ਇੱਕ ਵਜੇ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਦੀ ਮੀਟਿੰਗ ਅਸੀਂ ਪਿੰਡ ਨੰਗਲ ਦੇ ਵਿੱਚ ਬੁਲਾਈ ਆ। ਮੈਂ ਦੁਆਬੇ ਦੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਬੀਐਸਪੀ ਦੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਉਹ ਕੱਲ ਇੱਕ ਵਜੇ ਆਉਣ, ਉੱਥੋਂ ਅਗਲਾ ਪ੍ਰੋਗਰਾਮ ਐਲਾਨਿਆ ਜਾਊਗਾ ਔਰ ਬਹੁਜਨ ਸਮਾਜ ਪਾਰਟੀ ਪਿੰਡ ਧੁਲੇਤਾ ਦੇ ਵਿੱਚ ਹੀ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਨੂੰ ਬੜਾ ਇਕੱਠ ਬੁਲਾ ਕੇ ਪੰਜਾਬ ਦੀ ਸਰਕਾਰ ਨੂੰ ਮਜਬੂਰ ਕਰੇਗੀ ਕਿ ਉਹ ਆਪਣੇ ਫੈਸਲੇ ਨੂੰ ਬਦਲੇ ਔਰ ਆਪਣੀ ਗਲਤੀ ਨੂੰ ਸੁਧਾਰੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਕੱਲ ਨੂੰ ਪ੍ਰਸ਼ਾਸਨ ਨੇ ਕਿਹਾ ਕਿ ਅਸੀਂ ਪੰਜ ਪੰਜ ਦੀ ਟੀਮ ਬਿਠਾਵਾਂਗੇ ਔਰ ਉਹਦੇ ਵਿੱਚ ਬੀਐਸਪੀ ਦੇ ਵੀ ਦੋ ਚਾਰ ਜ਼ਿੰਮੇਵਾਰ ਸਾਡੇ ਨੁਮਾਇੰਦੇ ਬੈਠਣਗੇ। ਸਪਸ਼ਟ ਹੋ ਸਾਡਾ ਸਟੈਂਡ ਕਿ ਸਰਕਾਰ ਸੰਗਤ ਦੀਆਂ ਭਾਵਨਾਵਾਂ ਦਾ ਸਤਿਕਾਰ ਕਰੇ, ਸੰਗਤ ਦੀਆਂ ਭਾਵਨਾਵਾਂ ਨੂੰ ਕ੍ਰਸ਼ ਕਰਕੇ। ਦੇਖੋ, ਜਨਤੰਤਰ ਕਿਆ ਹੈ? ਜਨਤੰਤਰ ਦੇ ਵਿੱਚ ਜਨਤਾ ਦੀ ਚੁਣੀ ਹੋਈ ਸਰਕਾਰ ਜਨਤਾ ਦੀਆਂ ਭਾਵਨਾਵਾਂ ਦਾ ਸਨਮਾਨ ਕਰੇ, ਇਹ ਉਹਦੀ ਪਹਿਲੀ ਜ਼ਿੰਮੇਵਾਰੀ ਹੁੰਦੀ। ਤੋ ਜਨਤਾ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਚਾਹੁੰਦੀ ਹੈ ਕਿ ਗੁਰੂ ਰਵਿਦਾਸ ਜੀ ਦੇ ਗੁਰੂ ਘਰ ਨੂੰ ਜੋ ਇਹਨਾਂ ਨੇ ਤੋੜਿਆ, ਉਹਦਾ ਸਟੇਟਸ ਵੋਹੀ ਪਹਿਲੇ ਵਾਲਾ ਹੀ ਬਹਾਲ ਹੋਣਾ ਚਾਹੀਦਾ ਔਰ ਜ਼ਿੰਮੇਵਾਰ ਅਧਿਕਾਰੀ ਡੀਸੀ, ਐਸਐਸਪੀ ਜੋ ਹੈ, ਉਹਨਾਂ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ। ਤੋ ਸਰਕਾਰ ਅਗਰ ਇਹ ਚਾਹੁੰਦੀ ਹੈ ਕਿ ਅਸੀਂ ਇਸ ਭੁੱਲ ਨੂੰ ਸੁਧਾਰੀਏ ਤਾਂ ਬਹੁਜਨ ਸਮਾਜ ਪਾਰਟੀ ਦੀ ਸਲਾਹ ਮੁਤਾਬਕ ਉਹਨੂੰ ਸਹੀ ਦਿਸ਼ਾ 'ਚ ਅੱਗੇ ਵਧਣਾ ਚਾਹੀਦਾ। ਕੱਲ ਅਸੀਂ ਇੱਕ ਵਜੇ ਨੰਗਲ ਦੇ ਵਿੱਚ ਮੀਟਿੰਗ ਬੁਲਾਈ ਹੈ, ਉੱਥੇ ਅਸੀਂ ਅਗਲੀ ਡੇਟ ਦਾ ਐਲਾਨ ਕਰਾਂਗੇ, ਪਿੰਡ ਧੁਲੇਤੇ ਦੇ ਵਿੱਚ ਬੜੀ ਰੈਲੀ ਕਰਨੀ।
ਪਰ ਸਰ, ਪ੍ਰਸ਼ਾਸਨ ਕਹਿ ਰਿਹਾ ਹੈ, ਪੰਚਾਇਤ ਵੱਲੋਂ ਮਤਾ ਪਾ ਕੇ ਜਾਂ ਕੰਪਲੇਂਟ ਦਿੱਤੀ ਗਈ ਸੀ ਕਿ ਇੱਥੇ ਇੱਕ ਗਰਾਊਂਡ ਬਣਾਈ ਜਾਣੀ ਹੈ, ਅਸੀਂ ਗੁਰੂ ਘਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਹੈਗਾ।
ਦੇਖੋ, ਪ੍ਰਸ਼ਾਸਨ ਜੋ ਕਹਿੰਦਾ ਇਹ ਪ੍ਰਸ਼ਾਸਨ ਦਾ ਵਰਸ਼ਨ ਹੈ। ਜਿਹੜਾ ਮਤਾ ਪਾ ਕੇ ਦਿੱਤਾ ਉਹ ਗਰਾਊਂਡ ਦਾ ਮਤਾ ਦਿਖਾਵੇ ਪ੍ਰਸ਼ਾਸਨ ਕਿੱਥੇ ਹੈ। ਜਿਹੜਾ ਪਹਿਲਾਂ ਮਤਾ ਪਾ ਕੇ ਦਿੱਤਾ ਉਹਦੇ ਵਿੱਚ ਕਿੱਥੇ ਗਰਾਊਂਡ ਦਾ ਮਤਾ ਹੈ? ਪ੍ਰਸ਼ਾਸਨ ਝੂਠ ਬੋਲ ਰਿਹਾ। ਪ੍ਰਸ਼ਾਸਨ ਸ਼ਾਸਨ ਸ਼ਾਸਕਾਂ ਦੇ ਪਾਪ ਨੂੰ ਢੱਕਣ ਦੀ ਕੋਸ਼ਿਸ਼ ਕਰ ਰਿਹਾ। ਐਸਾ ਕੋਈ ਮਤਾ ਜਿਹੜਾ ਸਾਡੇ ਕੋਲ ਮਤਾ ਆਇਆ, ਤੁਹਾਡੇ ਕੋਲ ਕਾਪੀ ਹੈ ਉਹਦੀ?
ਬਿੱਟੂ ਕੋਲ ਹੈ ਜੀ।
ਦਿਖਾਓ ਕਾਪੀ। ਇਹਦੇ ਵਿੱਚ, ਇਸ ਕਾਪੀ ਦੇ ਵਿੱਚ
ਸਾਰੀ ਪੰਚਾਇਤ ਵੀ ਨਹੀਂ ਸਹਿਮਤ, ਪੰਚਾਇਤ ਵੀ ਨਾਲ ਹੈਗੀ ਆ।
ਇਹਦੇ ਵਿੱਚ ਦੱਸੋ, ਇਹਦੇ ਵਿੱਚ ਕਮਿਊਨਿਟੀ ਹਾਲ ਲਿਖਿਆ ਹੈ, ਸ਼੍ਰੀ ਗੁਰੂ ਰਵਿਦਾਸ ਕਮਿਊਨਿਟੀ ਹਾਲ, ਤੇ ਉਹਦੀ ਚਾਰ ਦੀਵਾਰੀ ਸੰਗਤ ਨੇ ਆਪਣੇ ਪੈਸੇ ਨਾਲ ਕਰ ਲਈ, ਤਾਂ ਇਹ ਕੋਈ ਪਾਪ ਥੋੜੀ ਕੀਤਾ? ਔਰ ਚਾਰ ਮਹੀਨੇ ਪਹਿਲਾਂ ਕਰੀ ਹੈ ਔਰ ਇਹਨਾਂ ਨੇ ਕੋਈ ਡਿਸਕਸ਼ਨ ਨਹੀਂ ਕਰੀ, ਕੋਈ ਟੇਬਲ ਟਾਕ ਰਾਹੀਂ ਸੋਲੂਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਦਾ ਕੋਈ ਕਿਸੇ ਕਿਸਮ ਦਾ ਨੋਟਿਸ ਨਹੀਂ, ਕੋਈ ਇਨਕੁਆਇਰੀ ਨਹੀਂ, ਕੋਈ ਗੱਲ ਨਹੀਂ, ਸਿਰਫ ਨਾਦਰਸ਼ਾਹੀ ਫਰਮਾਨ ਤੋਂ। ਬਹੁਜਨ ਸਮਾਜ ਪਾਰਟੀ ਸਰਕਾਰ ਦੇ ਇਸ ਜ਼ਬਰ ਦਾ ਮੁਕਾਬਲਾ ਕਰੂਗੀ, ਸਰਕਾਰ ਦੇ ਇਸ ਜ਼ਬਰ ਨੂੰ ਜਨਤਾ ਦੇ ਵਿੱਚ ਜਾ ਕੇ ਨੰਗਾ ਕਰੂਗੀ। ਅਸੀਂ ਕੱਲ ਦੀ ਮੀਟਿੰਗ ਦੇ ਵਿੱਚ ਅਗਲੀ ਬੜੀ ਰੈਲੀ ਦਾ ਧੁਲੇਤੇ ਦੇ ਵਿੱਚ ਐਲਾਨ ਕਰਾਂਗੇ ਔਰ ਸਰਕਾਰ ਜਾਂ ਤਾਂ ਸੰਗਤ ਦੀਆਂ ਭਾਵਨਾ ਦਾ ਆਦਰ ਕਰੇ, ਨਹੀਂ ਤਾਂ ਸੰਗਤ ਦੇ ਗੁੱਸੇ ਦਾ ਸਾਹਮਣਾ ਕਰੇ।
Thank you.